ਖਾਲਸਾ ਜੀ, ਕਿੰਨੀ ਕਿੰਨੀ ਉਮਰ ਚ ਹੋਣਗੀਆਂ ਦੋਵੇਂ?
ਇਹ 10-10 ਮਹੀਨੇ ਦੀਆਂ ਦੋ।
10-10 ਤੋਂ ਸਾਲ ਤੋਂ ਬਸ ਥੱਲੇ ਥੱਲੇ ਆ।
ਹਾਂ, ਸਾਲ ਤੋਂ ਥੱਲੇ ਥੱਲੇ।
ਹਾਂ, 10 ਕੁ ਮਹੀਨਿਆਂ ਦੀ ਉਮਰ ਚ ਆ। ਹਾਂਜੀ ਬਾਈ ਜੀ, Ronak-Dairy ਫਾਰਮ ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਬੁਰਜ ਸੇਮਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਦੋਸਤੋ ਦਮਦਮਾ ਸਾਹਿਬ, ਤਲਵੰਡੀ ਸਾਬੋ, ਜਗਦੇਵ ਸਿੰਘ ਖਾਲਸਾ ਜੀ ਦੇ ਘਰੋਂ ਦੋਸਤੋ ਅੱਜ ਦੀ ਵੀਡੀਓ ਆ। ਸੱਤ ਨਗ ਦੋਸਤੋ ਵਿਕਰੀ ਵਾਲੇ ਆ, ਸੱਤੇ ਦੀਆਂ ਸੱਤੇ ਬਿਲਕੁਲ ਖੀਰੀਆਂ, ਕੱਚੀ ਉਮਰ ਚ ਆ ਦੋਸਤੋ। ਮੁੱਲ ਨਾਲ ਹੁੰਦੇ ਇਕੱਠੀਆਂ ਦਾ ਕਰਵਾ ਦਾਂਗੇ। ਸੋ ਜਿਹੜੇ ਵੀ ਭਰਾ ਨੂੰ ਜਿਹੜਾ ਨਗ ਪਸੰਦ ਆਊ, ਕਿਸੇ ਵੀਰ ਨੇ ਇੱਕ ਲੈਣੀ ਹੈ, ਕਿਸੇ ਨੇ ਇਕੱਠੀਆਂ ਖਰੀਦਣੀਆਂ, ਉਹ ਦੋਸਤੋ ਤੁਸੀਂ ਕੋਲੇ ਆ ਜਿਓ, ਤਸੱਲੀ ਜਿਵੇਂ ਮਰਜ਼ੀ ਆਪਦੀ ਕਿਸੇ ਵੀ ਨਗ ਦੀ ਕਰਕੇ ਜੋ ਖਰੀਦਣਾ ਤਾਂ ਤੁਸੀਂ ਖਾਲਸਾ ਜੀ ਨਾਲ ਕਰ ਲਿਓ ਡੀਲ। ਬਾਕੀ ਆ ਜਾਓ, ਆਪਾਂ ਮਾਲਕਾਂ ਨਾਲ ਸਾਰੀ ਗੱਲਬਾਤ ਕਰਦੇ ਆਂ। ਵੀਡੀਓ ਦੀ ਵੀਰੇ ਤਰੀਕ ਨੋਟ ਕਰ ਲਓ, 29 ਤਰੀਕ 12ਵਾਂ ਮਹੀਨਾ 2025, ਦਿਨ ਦੋਸਤੋ ਸੋਮਵਾਰ। ਆ ਜਾਓ ਜੀ ਖਾਲਸਾ ਜੀ, ਇੱਧਰ ਹੀ ਆ ਜਾਓ। ਆ ਦੋਨਾਂ ਤੋਂ ਜਮਾ ਸੋਹਣੀਆਂ ਤੇ ਸੁਨੱਖੀਆਂ ਵੱਛੀਆਂ ਖੀਰੀਆਂ। ਖਾਲਸਾ ਜੀ, ਕਿੰਨੀ ਕਿੰਨੀ ਉਮਰ ਚ ਹੋਣਗੀਆਂ ਦੋਵੇਂ?
ਇਹ 10-10 ਮਹੀਨੇ ਦੀਆਂ ਦੋ।
10-10 ਤੋਂ ਸਾਲ ਤੋਂ ਬਸ ਥੱਲੇ ਥੱਲੇ ਆ।
ਹਾਂ, ਸਾਲ ਤੋਂ ਥੱਲੇ ਥੱਲੇ।
ਹਾਂ, 10 ਕੁ ਮਹੀਨਿਆਂ ਦੀ ਉਮਰ ਚ ਆ। ਸੋਹਣੀਆਂ ਦੋਸਤੋ ਦੋਵੇਂ ਵੱਛੀਆਂ, ਆਹ ਦੇਖੋ।
ਜਮਾ ਪੂਰੀਆਂ ਪਲੀਆਂ ਪਲਾਈਆਂ ਜਮਾ, ਭਾਲੂ ਵਰਗੀਆਂ ਵੱਛੀਆਂ।
ਹਾਂ, ਫੇਸ ਕੁਆਲਿਟੀ ਤੋਂ ਲੈ ਕੇ ਆ ਦੋਵਾਂ ਦੇ ਦੇਖੋ ਦੋਸਤੋ ਮੂੰਹ ਮੱਥਾ।
ਥਣਾਂ ਥੁਣਾਂ ਦੀ ਜਮਾ ਪੂਰੀ ਸਰ।
ਚਾਰ ਚਾਰ ਥਣ ਆ?
ਹਾਂ, ਚਾਰ ਚਾਰ ਥਣ ਨਾ, ਨਾ, ਬਿਲਕੁਲ ਹੀ ਨਹੀਂ।
ਕਿਸੇ ਸਾਰੀਆਂ ਚੈੱਕ ਕਰਨ ਦੀ ਲੋੜ ਹੀ ਵੀ ਕਿਸੇ ਦੇ ਕੋਈ ਐਕਸਟਰਾ ਹੋਵੇ ਹਨਾ। ਬਹੁਤ ਸੋਹਣੀ ਝੋਲੀ ਵੀਰੇ। ਬਿਲਕੁਲ ਵਾਜਬ ਮੁੱਲ, ਬਹੁਤ ਸੋਹਣੀ ਝੋਲੀ ਵਾਲੀਆਂ। ਇਹਦਾ ਵੀ ਦਿਖਾ ਵੀਰੇ, ਇੱਧਰ ਨੂੰ ਕਰ ਲੈ। ਹਾਂ, ਜਮਾ ਦੋਸਤੋ ਅੰਗੂਰਾਂ ਵਾਂਗੂ ਥਣ ਲੱਗਿਆ, ਛੋਟੇ ਛੋਟੇ ਜਿਵੇਂ ਐ ਕਹਿ ਦਈਏ। ਤੇ ਅੱਛਾ।
ਕੋਕਾ ਪੀਸ ਹੀ ਐ ਮੰਨ ਜਾ ਬਸ। ਹਾਂ, ਹਾਂ, ਕੋਕਾ।
ਤੇ ਮੁੱਲ ਕੀ ਰਹੂਗਾ ਫਿਰ ਜੀ ਖਾਲਸਾ ਜੀ?
ਮੁੱਲ ਇਹਨਾਂ ਦੋਹਾਂ ਦਾ 25-25 ਹਜ਼ਾਰ ਰੁਪਈਆ।
ਦੋਨਾਂ ਦਾ 25-25 ਹਜ਼ਾਰ?
ਹਾਂ, ਹਾਂ।
ਠੀਕ ਆ ਜੀ, ਇਹਨਾਂ ਦੋਨਾਂ ਦਾ ਦੋਸਤੋ 25-25। ਜੋੜਾ ਲੈਣਾ ਤਾਂ ਕਿੰਨੇ ਦਾ ਦੇ ਦੋਗੇ?
ਹੈਂ?
ਜੋੜਾ ਅਗਰ ਇਕੱਠਾ ਹੀ ਲੈਂਦਾ ਕੋਈ?
ਜੋੜਾ 1000 ਰੁਪਏ ਘੱਟ ਲਾ ਦਾਂਗੇ।
ਅੱਛਾ।
ਹਾਂ।
ਚਲੋ ਮੌਕੇ ਤੇ ਹੋ ਜੂ ਹਨਾ। ਇਹ ਆਂਗਾ ਪੰਜੇ ਪੀਸ ਲਾ ਲਾ ਲਗਭਗ ਇੱਕੋ ਜਿਹੀਆਂ ਹੀ ਆ, ਕੋਈ 19-20 ਦਾ ਮਾੜੇ ਮੋਟੇ ਕੱਦ ਦਾ ਫਰਕ ਆ ਹਨਾ ਜੀ।
ਹਾਂ, ਹਾਂਜੀ, ਹਾਂ।
ਬਾਕੀ ਤੁਹਾਨੂੰ ਦੋਸਤੋ ਪੰਜੇ ਇੱਕ ਵਾਰ ਮੈਂ ਦਿਖਾ ਦਿੰਨਾ, ਮੁੱਲ ਨਾਲ ਹੁੰਦੇ ਤੁਹਾਡਾ ਇਕੱਠੇ ਹੀ ਕਰਵਾ ਦਾਂਗੇ। ਇਹਨਾਂ ਦੇ ਬਈ ਥਣ ਦਿਖਾਈ ਚੱਲ ਨਾਲ ਦੀ ਨਾਲ।
ਖੀਰੀਆਂ ਹੈਗੀਆਂ ਸਾਰੀਆਂ।
ਸਾਰੀਆਂ ਖੀਰੀਆਂ ਦੋਸਤੋ, ਆਹ ਦੇਖੋ।
ਤੇ ਕੱਚੀਆਂ ਬੈੜ।
ਆਹ ਦੇਖੋ ਵੀਰੇ, ਨੰਬਰ 2 ਤੇ ਆਹ ਪੰਜ ਅੱਡ ਆ ਗਈਆਂ ਦੋਸਤੋ ਇਧਰਲੇ ਪਾਸੇ, ਆਹ ਦੇਖੋ। ਠੀਕ ਆ ਜੀ, ਠੀਕ ਆ। ਹਾਂ, ਇਹ ਹਾਂ, ਵਧੀਆ ਸੋਹਣੀਆਂ ਬਾਬਾ ਵੱਛੀਆਂ, ਠੀਕ ਆ ਯਾਰ ਖਾਲਸਾ ਜੀ।
ਕੋਕਾ ਪੀਸ ਹੈ ਜਮਾ ਕੋਕਾ।
ਪਿੰਡ ਆਪਣਾ ਖਾਲਸਾ ਜੀ ਨਾਲ ਨਾਲ ਕਿਹੜੇ ਪਿੰਡ ਆਪਣੇ? ਇੱਕ ਨੱਤ ਬੰਗੇਰ ਬੁਰਜ ਸੇਮਾ ਤਾਂ ਆਪਣੇ ਹੀ ਆ ਗਿਆ ਹਨਾ ਜੀ?
ਨੱਤ ਬੰਗੇਰ, ਬੁਰਜ ਸੇਮਾ। ਹਾਂ, ਚੱਠੇ ਵਾਲਾ, ਜੋਧਪੁਰ।
ਠੀਕ ਆ ਜੀ, ਠੀਕ ਆ। ਇੱਕ ਆ ਗਈ। ਇਹ ਆਹ ਦੇਖੋ ਵੀਰੇ, ਪੂਰੇ ਯਾਰ ਸਾਰੀਆਂ ਦੇ ਚਾਰ ਚਾਰ ਥਣ ਆ, ਕੋਈ ਐ ਨਹੀਂ ਹੈਗਾ ਪੰਜਵਾਂ ਕੋਈ ਫਾਲਤੂ ਦੀ ਕੋਈ ਸਾਖਾਂ ਜੀਆਂ ਨਾਲ ਹੋਣਗੀਆਂ। ਥੱਲੋਂ ਸਾਰੀਆਂ ਸਾਫ਼ ਆ। ਬਾਕੀ ਤੁਸੀਂ ਆਹ ਚੈੱਕ ਕਰ ਲਓ। ਆਹ ਸੱਤਵੇਂ ਨੰਬਰ ਵਾਲੀ ਤੋਂ ਸ਼ੁਰੂ ਕਰ ਦੇਣਾ, ਸਲੋ ਵੀਡੀਓ ਕਰਕੇ ਦਿਖਾ ਦੇਣਾ ਤੁਹਾਨੂੰ ਸਾਰੇ ਨਗ। ਆਹ ਨੰਬਰ 6 ਤੇ ਆ ਗਈ ਵੀਰੇ, ਮੂੰਹ ਤੋਂ ਲੈ ਕੇ ਸਾਰੀ ਕਰੋ ਚੈੱਕ। ਨੰਬਰ ਖਾਲਸਾ ਜੀ ਦਾ ਹੇਠਾਂ ਚੱਲੀ ਜਾਂਦਾ ਦੋਸਤੋ। ਸੋ ਜਿਹੜੇ ਭਰਾ ਨੂੰ ਕੋਈ ਵੀ ਨਗ ਪਸੰਦ ਆਉਂਦਾ, ਜਿਵੇਂ ਮਰਜ਼ੀ ਆਪਦੀ ਤਸੱਲੀ ਕਰਕੇ ਫਿਰ ਤੁਸੀਂ ਸੌਦਾ ਕਰ ਸਕਦੇ ਹੋ। ਸਾਲ ਤੋਂ ਥੱਲੇ ਥੱਲੇ ਤਕਰੀਬਨ ਉਮਰ ਆ ਹਨਾ ਜੀ?
ਹਾਂਜੀ, ਹਾਂਜੀ।
ਸਾਰੀਆਂ ਦੀ?
ਹਾਂਜੀ, ਹਾਂ।
ਠੀਕ ਹੈ।
ਆਹ ਦੇਖੋ ਬਈ, ਆਹ 5 ਨੰਬਰ ਤੇ ਲਾਸਟ ਤੋਂ ਇਧਰੋਂ ਆ ਗਈ। ਤੇ ਇਹਨਾਂ ਪੰਜਾਂ ਦਾ ਕੀ ਭਾਅ ਰਹੂਗਾ ਜੀ ਫਿਰ?
ਆ ਜਿਹੜੀਆਂ ਪੰਜੇ ਆ ਜੀ, ਇਹਨਾਂ 30-30 ਹਜ਼ਾਰ ਰੁਪਇਆ ਜੀ।
ਹਾਂਜੀ,
ਇੱਕੋ ਹੀ ਮੁੱਲ ਆ ਪੰਜਾਂ ਦਾ।
ਇੱਕ ਨਗ ਦਾ 30 30 ਆ। ਹਾਂ, ਅੱਛਾ, ਇਹਨਾਂ ਦਾ 30।
ਹਾਂ, ਉਹ ਉਹਨਾਂ ਦਾ 25 25 ਦੋ ਦਾ। ਹਾਂ, ਆ ਪੰਜਾਂ ਦਾ 25 30 30 ਹਜ਼ਾਰ ਰੁਪਏ।
ਠੀਕ ਆ, ਠੀਕ ਆ। ਇਹ ਦੋਸਤੋ ਜਿਹੜੀਆਂ ਸ਼ੁਰੂ ਚ ਆਹ ਦੋ ਵੱਛੀਆਂ ਬਾਈ ਜੀ, 25,000 ਇਹਦਾ ਇੱਕ ਨੰਬਰ ਵਾਲੀ, 25 ਇਹਦਾ ਬਾਈ ਜੀ। ਨੰਬਰ 3 ਤੋਂ ਇਹ ਤੋਂ ਲੱਗ ਜਾਓ 30,000, 30,000, 30,000, 30,000, 30,000। ਉਹ ਜੇ ਹਿਸਾਬ ਨਾਲ ਦੋਸਤੋ ਮਾਲਕਾਂ ਨੇ ਮੁੱਲ ਰੱਖਣਾ ਹੁੰਦਾ, ਕੋਈ ਨਾ ਇਹਦੇ ਚੋਂ ਫਿਕਸ ਤਾਂ ਹੈ ਨਹੀਂ ਕੋਈ, ਮੌਕੇ ਤੇ ਕਰਾਂਗੇ ਹਨਾ। ਉਹੋ ਜਿਹਾ ਦੋਸਤੋ ਮਾਨਤਾਨ ਛੋਟ ਛੱਪਾ ਵਧੀਆ ਕਰ ਦੇਣਗੇ। ਨੰਬਰ ਹੇਠਾਂ ਚੱਲੀ ਜਾਂਦਾ, ਸੋ ਜਿਹੜੇ ਭਰਾ ਨੂੰ ਜਿਹੜਾ ਵੀ ਨਗ ਪਸੰਦ ਆਉਂਦਾ ਕਰ ਲਿਓ ਜੀ ਸੰਪਰਕ। ਵੀਡੀਓ ਦੇਖਣ ਲਈ ਬਾਈ ਜੀ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ।